ਦਾ ਪ੍ਰਗਟ ਕਰੂੰਗਾ ਆਪਣਾ ਰਾਜ ਚਾਰ ਵਰਣਿਕ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਂ ਚੜ੍ਹੇ ਤੁਰਾਂਗੇ ਉਡਾਵੇਂ ਬਾਜ ਦੇਖ ਖਾਲਸਾ ਗੁਰਖ ਜਾਣਗੇ ਬਾਜ ਸਵਾਲ ਆਖ ਸੀ ਗਲੜਾਉ ਚੜ੍ਹੇ ਸਿੰਘ ਜਿਸ ਮੁਕਤ ਕਰਾਂ ਝੂਲਨ ਵੇਜੇ ਅਸਤੀ ਸਾਜੀ ਦਵਾਰ ਦਵਾਰ ਪਰਨਾਬਤ ਬਾਜੀ ਸਵਾਲ ਆਖ ਜਬ ਤੁਖੇ ਬਲੀਤਾ ਤਵੇ ਖਾਲਸਾ ਹੋਵੇ ਅਸਤ ਨਾ ਜੀਤਾ ਆਬਿ ਜਾਂ ਸ਼ੰਦ ਲੰਗ ਲੂਟ ਲਿਆਉ ਬਲਖ ਪੇਚਖਾਨਾ ਚਲਾਉ ਨਤ ਗਦ ਮੈਂ ਮਿਲਾਉ ਜੋ ਮਾਤਿਆ ਵਿਮਾਨ ਕੇ ਰੂਮਨਾਵਤ ਵਜਾਉ ਸ਼ਾਮ ਮੋਹਰਾ ਚਲਾਉ ਪਾਤਸ਼ਾਹੀ ਲੈ ਕਰਾਉ ਤਖਤ ਸਾਡੇ ਸਹਾਬਾਨ ਕੇ ਨਾ ਆਪ ਲੜੂ ਨਾ ਬਹੁਜ ਲੜਾਉ ਭਤ ਵੀਰਨ ਸੇਤੀ ਬਾਂਧ ਮਗਾਉ ਨਾ ਛਾਡੋਂ ਖਲਕ ਨਾ ਛਾਡੋਂ ਬਲਖ ਪ੍ਰਬੰਧ ਕਾਟੋ ਇਰਾਨੁਰ ਆਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਉਨਾ ਸਭ ਖਲਕਤ ਰਾਜ ਸਾਜ ਬਾਨ ਮਗਾਉ ਗੋਛੇ ਕਮਾਨ ਕੇ